ਤੇ ਉਹ ਕੁੜੀ ਵਿਚਾਰੀ ਨਾ ਐ ਹੱਥ ਮਾਰਨ ਲੱਗੀ ਰੋ ਰੋ ਕੇ, ਤੇ ਮੈਨੂੰ ਕਹਿੰਦੀ ਮੇਰੇ ਨਾਲ ਗੱਲਾਂ ਕਰ, ਮੈਨੂੰ ਪੈਨਿਕ ਅਟੈਕ ਆਇਆ। ਮੈਂ ਕਿਹਾ ਹੁਣ ਪੈਨਿਕ ਅਟੈਕ ਦਾ ਭਾਈ ਸਾਨੂੰ ਤਾਂ ਪਤਾ ਨਹੀਂ ਕਿਵੇਂ ਆਉਂਦਾ ਹੁੰਦਾ। Tension sorry no video. Oh okay okay okay. ਬਾਈ ਕਹਿੰਦਾ ਵੀ ਮੋਟਰਸਾਈਕਲ ਤੇ ਆਉਂਦਾ ਬੰਦਾ ਕੋਈ ਤੇਰੇ ਹੱਥ ਚੋਂ ਖੋਹ ਕੇ ਲੈ ਜਾਊਗਾ, ਵੀ ਇਹਨੂੰ ਹਿਸਾਬ ਨਾਲ ਬਣਾ। ਕੰਮ ਇੱਥੇ ਮਿੰਨੀ ਕੂਪਰ, ਫਰਾਰੀਆਂ, ਰੇਂਜ ਰੋਵਰਾਂ, ਜੀ ਵੈਗਨਾਂ, ਇਹੋ ਜਿਹਾ ਕੁਝ ਸੜਕਾਂ ਤੇ ਆਮ ਹੀ ਦੇਖਣ ਨੂੰ ਮਿਲ ਜੂਗਾ। ਬਾਕੀ ਐਵਰੇਜ ਖਰਚੇ ਦੀ ਗੱਲ ਕਰੀਏ ਨਾ ਮੋਰੋਕੋ ਦੇ ਵਿੱਚ, ਤਾਂ ਦੋ ਤੋਂ ਢਾਈ ਹਜ਼ਾਰ ਰੁਪਈਆ ਇੱਕ ਦਿਨ ਦਾ ਖਰਚਾ ਇੱਥੇ ਆਉਣਾ ਹੀ ਆਉਣਾ। ਉਹ ਜੋ ਹਜ਼ਾਰ ਬਾਰਾਂ ਸੌ ਦਾ ਤੁਹਾਡਾ। No brother, we talk about twenty dirhams, twenty. No, no. ਇਹ ਆ ਗਿਆ ਜੀ ਆਪਣਾ ਸਵੇਰ ਦਾ ਬ੍ਰੇਕਫਾਸਟ। ਮੈਨੂੰ ਨਹੀਂ ਪਤਾ ਸੀ ਵੀ ਮੇਰਾ ਬ੍ਰੇਕਫਾਸਟ ਹੋਟਲ ਦੇ ਰੈਂਟ ਦੇ ਵਿੱਚ ਇਨਕਲੂਡ ਆ। ਤੇ ਵੈਸੇ ਮੈਂ ਬਲੈਕ ਕਾਫੀ ਬਣਾ ਕੇ ਆਪਦੇ ਕਮਰੇ 'ਚ ਪੀ ਲਈ ਸੀ। ਤੇ ਇੱਧਰ ਹੈਗੇ ਨੇ ਜੀ ਬ੍ਰੈਡ, ਇਹ ਲੋਕਲ ਬ੍ਰੈਡ ਨੇ, ਠੀਕ ਹੈ। ਆਹ ਹੈਗੀ ਆ ਖੰਡ, ਆਹ ਹੈਗੀ ਆ ਮਿੰਟ ਟੀ, ਇੱਧਰਲੇ ਪਾਸੇ ਚੀਜ਼ ਪਿਆ, ਚੀਜ਼ ਮਤਲਬ ਪਨੀਰ, ਆਹ ਪਿਆ ਜੀ ਬਟਰ, ਇੱਧਰਲੇ ਪਾਸੇ ਪਿਆ ਸ਼ਹਿਦ। ਆਹ ਬਾਈ ਹੋਰਾਂ ਦਾ ਲਿਵਿੰਗ ਰੂਮ ਆ, ਡਰਾਇੰਗ ਰੂਮ ਆ। ਇੱਥੇ ਭਾਂਡੇ ਪਏ ਨੇ। ਬਾਈ ਨੂੰ ਮੈਂ ਕਿਹਾ, ਮੈਂ ਕਹਿੰਦਾ ਭਾਂਡਿਆਂ 'ਚ ਬ੍ਰੇਕਫਾਸਟ, ਉਹ ਕਹਿੰਦਾ ਨਾ ਨਾ ਬਈ, ਇਹ ਤਾਂ ਅਸੀਂ ਡੈਕੋਰੇਸ਼ਨ ਵਾਸਤੇ ਰੱਖੇ ਨੇ।
Namaste.
Namaste brother.
How are you? Good?
I'm good.
How are you?
Last night I met a person.
Yeah.
He took me to the another place and charged so much money. I was just uh, looking for the dinner.
Yeah.
So I don't know that person was.
The for eat.
Huh?
For eat.
Yes, I was looking for the Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਚੜ੍ਹਾਈਆਂ ਵਾਲਾ ਸ਼ਹਿਰ ਆ, ਚੜ੍ਹਾਈ ਚੜ੍ਹ ਕੇ ਜਾ ਰਿਹਾ ਮੈਂ ਉੱਪਰ ਨੂੰ। ਤੇ ਜਿਹੜੇ ਬੰਦੇ ਨੂੰ ਰਾਤ ਮੈਂ ਲਾਰਾ ਲਾਇਆ ਸੀ ਨਾ ਵੀ ਸਵੇਰੇ ਤੈਨੂੰ ਮਿਲੂੰਗਾ, ਉਹ ਚੱਲ ਫੇਰ ਮਿਲ ਗਿਆ ਸਵੇਰੇ। ਫੇਰ ਕਹਿੰਦਾ ਮੈਨੂੰ ਪੈਸੇ ਦੇ, ਮੈਂ ਨਾਲ ਪ੍ਰੋਮਿਸ ਕੀਤਾ ਸੀ। ਪ੍ਰੋਮਿਸ ਕਰਦਾ ਮੈਂ ਉਹਨੂੰ ਐਂ ਕਹਿਤਾ, ਮੈਂ ਕਿਹਾ ਮੈਨੂੰ ਕੋਈ ਰਾਤ ਠੱਗ ਮਿਲ ਗਿਆ, ਉਹ ਮੈਨੂੰ ਗਲਤ ਥਾਂ ਤੇ ਲੈ ਗਿਆ ਤੇ ਮੈਥੋਂ ਪੈਸੇ ਲੈ ਗਿਆ। ਮੈਂ ਕਿਹਾ ਮੇਰਾ ਮੂਡ ਖਰਾਬ ਹੋ ਗਿਆ, ਹੁਣ ਮੇਰਾ ਕਿਸੇ ਤੇ ਯਕੀਨ ਨਹੀਂ, ਮੈਂ ਵਾਪਸ ਚੱਲਿਆ। ਐਂ ਕਹਿ ਕੇ ਉਹਦੇ ਕੋਲੋਂ ਖਹਿੜਾ ਛਡਾਇਆ। ਫਿਰ ਉਹ ਕਹਿੰਦਾ ਤੇਰੀ ਮੈਂ ਮਾੜੀ ਮੋਟੀ ਹੈਲਪ ਕੀਤੀ ਹੈ, ਕੁਛ ਤਾਂ ਦੇ। ਮੈਂ ਕਿਹਾ ਨਥਿੰਗ ਬ੍ਰਦਰ, ਨਥਿੰਗ, ਹੁਣ ਮੈਨੂੰ ਜਾਣ ਦੇ। ਆਹ ਬਾਜ਼ਾਰ ਆ ਜੀ ਸਾਰਾ, ਇੱਧਰ ਹੋਟਲ ਆ, ਬੰਦ ਪਿਆ ਹਜੇ, ਖੁੱਲ੍ਹੀ ਜਾਂਦਾ। ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਖੁੱਲ੍ਹਾ ਰਹਿੰਦਾ, ਸਵੇਰੇ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਖੁੱਲ੍ਹਦਾ ਨਹੀਂ ਹੈਗਾ। ਇੱਕ ਠੱਗਾਂ ਦੇ ਸ਼ਹਿਰ ਤੋਂ ਆਪਾਂ ਇਦੂ ਵੀ ਵੱਡੇ ਠੱਗਾਂ ਦੇ ਸ਼ਹਿਰ 'ਚ ਚੱਲੇ ਆ। ਵੈਸੇ ਕਹਿਣਾ ਤਾਂ ਨਹੀਂ ਚਾਹੀਦਾ ਠੱਗ, ਪਰ ਜੋ ਗੱਲ ਸੱਚੀ ਆ ਸੱਚੀ ਆ ਬਾਈ, ਕਿਉਂਕਿ ਇਹਦੇ ਨਾਲ ਤੁਹਾਨੂੰ ਅਵੇਅਰਨੈਸ ਮਿਲ ਜੂਗੀ ਬਈ ਹਾਂ ਭਾਈ ਇੱਥੇ ਧਿਆਨ ਨਾਲ ਰਹਿਣਾ ਚਾਹੀਦਾ। ਸਾਹ ਚੜ੍ਹ ਗਿਆ ਬੋਲ ਬੋਲ ਕੇ। ਬਾਕੀ ਐਂ ਆ ਯਾਰ, ਐਡਾ ਸੋਹਣਾ ਸ਼ਹਿਰ ਆ, ਐਡਾ ਹਿਸਟੋਰੀਕਲ ਸ਼ਹਿਰ ਆ, ਇਹਨਾਂ ਨੂੰ ਖਿਆਲ ਕਰਨਾ ਚਾਹੀਦਾ ਟੂਰਿਸਟਾਂ ਦਾ।
ਇਹਨਾਂ ਨੂੰ ਐ ਹੁੰਦਾ ਵੀ ਆਂਡੇ ਨਾ ਖਾਈਏ, ਮੁਰਗੀ ਦਾ ਢਿੱਡ ਪਾੜ ਲਈਏ, ਉਵੇਂ ਜ਼ਿਆਦਾ ਵਧੀਆ ਰਹੂ। ਹੁਣ ਆਪਾਂ ਪੁਰਾਣੇ ਬਾਜ਼ਾਰ ਚੋਂ ਬਾਹਰ ਨਿਕਲ ਆਏ ਆ, ਕਿਉਂਕਿ ਪੁਰਾਣੇ ਬਾਜ਼ਾਰ ਦੇ ਵਿੱਚ ਨਾ ਕਾਰਾਂ ਨਹੀਂ ਹੈਗੀਆਂ, ਇੱਥੇ ਕਾਰਾਂ ਕੂਰਾਂ ਹੈਗੀਆਂ ਨੇ। ਇਹ ਨਵਾਂ ਸਿਟੀ ਆ ਗਈ। ਆਹ ਦੇਖੋ ਕੰਧਾਂ ਦੇਖੋ ਤੁਸੀਂ, ਘਰ ਦੇਖੋ ਲੋਕਾਂ ਦੇ, ਸਾਰੇ ਪੱਕੇ ਘਰ ਨੇ। ਓਏ ਹੋਏ ਹੋਏ, ਇੱਕ ਤਾਂ ਮੂੰਹ ਸੋਲਾਂ ਸਤਾਰਾਂ ਕਿਲੋ ਸਮਾਨ। ਉਸੇ ਬਾਜ਼ਾਰ ਦੇ ਵਿੱਚ ਨਾ ਇਧਰਲੇ ਪਾਸੇ ਵੀ ਕੋਈ ਜਗ੍ਹਾ ਬਣੀ ਹੋਈ ਆ, ਤੇਰਾਂ ਸੌ ਪਚਵੰਜਾ ਈਸਵੀ ਦੀ ਬਣੀ ਹੋਈ ਆ ਯਾਰ ਇਹ, ਛੇ ਸੱਤ ਸੌ ਸਾਲ ਤਾਂ ਪੁਰਾਣੀ ਇਹੀ ਹੋ ਗਈ। ਬਹੁਤ ਪੁਰਾਣਾ ਸ਼ਹਿਰ ਆ। ਇੱਥੇ ਟੂਰਿਸਟਾਂ ਨਾਲ ਵਧੀਆ ਪਿਆਰ ਨਹੀਂ ਕਰਦੇ ਯਾਰ ਇਹ, ਤੇ ਬਹੁਤ ਪੁਰਾਣੇ ਪੁਰਾਣੇ ਗੇਟ ਨੇ। ਹੁਣ ਆਪਾਂ ਇੱਥੋਂ ਚੱਲੇ ਆ ਜੀ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ। ਜਿਹੜਾ ਆਪਣਾ ਟੂਰ ਪਹਿਲੀ ਵਾਰੀ ਦੇਖ ਰਿਹਾ ਉਹਨੂੰ ਦੱਸ ਦਈਏ ਕਿ ਆਪਾਂ ਇਸ ਟਾਈਮ ਭਾਈ ਅਫਰੀਕਾ ਘੁੰਮ ਰਹੇ ਹਾਂ। ਆਪ ਵੀ ਭਾਈ ਉੱਨੀ ਸੌ ਛੱਤੀ ਦੀ ਬਣੀ ਹੋਈ ਆ। ਇਸ ਟਾਈਮ ਆਪਾਂ ਅਫਰੀਕਾ ਘੁੰਮ ਰਹੇ ਹਾਂ। ਦੇਸ਼ ਦਾ ਨਾਮ ਹੈਗਾ ਮੋਰੋਕੋ, ਤੇ ਜਿਹੜਾ ਆਹ ਪਿਛਲੇ ਪਾਸੇ ਸ਼ਹਿਰ ਬਣਿਆ ਹੋਇਆ ਇਹਦਾ ਨਾਮ ਹੈਗਾ ਜੀ ਫੈਸ, ਐਫ ਈ ਐਸ। ਤੇ ਬਹੁਤ ਜ਼ਿਆਦਾ ਇੱਥੇ ਠੱਗੀ ਸੀ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਮੈਂ। ਬ੍ਰਦਰ ਪੁੱਛ ਲਈਏ ਇਹਨੂੰ। Railway station, railway station, how much?
Taxi by meter.
Sorry,
By meter. Taxi by meter.
Gare Gare de Fes.
Yeah, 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 yeah.
Namaste, namaste.
By meter. Taxi by meter.
How how much?
By meter. By meter. Taxi by meter.
By meter?
Yes.
How can I decide by meter?
How much?
I can pay only ten dirhams.
Huh?
ten. Oh, thank you.
Taxi by meter.
No, no. ਬਾਈ ਕਹਿੰਦਾ ਮੀਟਰ ਨਾਲ ਟੈਕਸੀ ਤੇ ਚੜ੍ਹ ਜਾ। ਮੀਟਰ ਮੂਟਰ ਦਾ ਬਾਈ ਹਿਸਾਬ ਨਹੀਂ ਹੈਗਾ ਇੱਥੇ, ਯਕੀਨ ਕਰਨ ਦਾ ਟਾਈਮ ਹੈ ਨਹੀਂ ਕਿਸੇ ਦਾ। ਆਏ ਕਿਉਂਕਿ ਕੱਲ੍ਹ ਵੀ ਮੈਂ ਦਸ ਦਰਾਮ ਦੇ ਕੇ ਆਇਆ ਤੇ ਅੱਜ ਵੀ ਆਪਾਂ ਦਸ ਦਰਾਮ ਦੇ ਕੇ ਹੀ ਜਾਵਾਂਗੇ। ਹੱਥ ਮਾਰ ਕੇ ਬਹਿ ਜਾਏ ਕਿਸੇ ਨੂੰ ਸ਼ੇਅਰਿੰਗ ਟੈਕਸੀ ਦੇ ਵਿੱਚ। ਇੱਥੇ ਤੁਸੀਂ ਦੇਖੋ ਖਾਲੀ ਖਾਲੀ ਪਿਆ, ਤੇ ਜਿੰਨਾ ਵੀ ਸ਼ਹਿਰ ਆ ਜਾਂ ਜਿੰਨਾ ਵੀ ਟੂਰਿਸਟ ਆ, ਜਿਹੜਾ ਇਹਨਾਂ ਦਾ ਪੁਰਾਣਾ ਸ਼ਹਿਰ ਆ ਨਾ, ਜਿਹਨੂੰ ਓਲਡ ਮਦੀਨਾ ਕਿਹਾ ਜਾਂਦਾ, ਉੱਥੇ ਨਹੀਂ। ਇੱਥੇ ਲੋਕਾਂ ਦੇ ਪੱਕੇ ਘਰ ਨੇ, ਉੱਥੇ ਲੋਕਾਂ ਦੇ ਸਾਰੇ ਕੱਚੇ ਘਰ ਨੇ। ਤਿੰਨ ਸੌ ਸਾਲ ਪੁਰਾਣਾ ਬਾਜ਼ਾਰ, ਬਾਰਾਂ ਤੇਰਾਂ ਸੌ ਸਾਲ ਪੁਰਾਣਾ ਸ਼ਹਿਰ, ਸਾਰਾ ਕੁਛ ਉੱਥੇ ਹੀ ਆ। ਤੇ ਹੁਣ ਆਪਾਂ ਟੈਕਸੀ ਦੇਖਣੀ ਆ ਵੀ ਟੈਕਸੀ ਤੇ ਜਾਣਾ ਆਪਾਂ ਰੇਲਵੇ ਸਟੇਸ਼ਨ, ਚਾਰ ਕੁ ਕਿਲੋਮੀਟਰ ਆਪਾਂ ਨੂੰ ਪਊਗੀ ਉਹ। ਕਿੱਧਰ ਦੀ ਜਾਈਏ ਉਹ ਨਹੀਂ ਪਤਾ। ਹੁਣ ਚਰ ਚੌਰਾਹਾ ਆ ਗਿਆ, ਇੱਥੇ ਕਿਸੇ ਨੂੰ ਪੁੱਛਾਂਗੇ ਵੀ ਕਿੱਧਰ ਜਾਣਾ। ਲਿਫਟ ਵੀ ਨਹੀਂ ਲੈ ਸਕਦੇ, ਬੀਬੀਆਂ ਚਲਾ ਰਹੀਆਂ ਨੇ। ਉਹ ਆ ਗਿਆ ਬੰਦਾ। I am going to Marrakech.
Oh, nice.
Yes, yes, yes. So after, ਹਾਂ, thank you, thank you so much.
I like India.
It's famous country.
Uh, yeah, in yeah, Shah Rukh Khan, Salman Khan.
You look uh, films, Shah Rukh Khan, Amitabh Bachchan.
<laughs> Yes, yes, yes.
You're welcome.
Yeah, thank you so much.
Morocco watch uh, all movies. Uh,
Yes, lot of people I met in market, they also know Salman Khan, Shah Rukh Khan, Amitabh Bachchan. <laughs>
If you want.
Okay.
Nice.
<laughs> Okay, thank you, thank you, thank you, thank you, thank you so much.
Nice. Yeah.
Oh, bye bye. <laughs> ਲੋ ਜੀ, ਵਧੀਆ ਬੰਦੇ ਵੀ ਹੈਗੇ ਨੇ ਭਾਈ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਲੋਕਲ ਬੰਦੇ ਤੁਹਾਡੀ ਹੈਲਪ ਵੀ ਕਰ ਦੇਣਗੇ, ਜੇ ਤੁਹਾਨੂੰ ਕਿਸੇ ਦਾ ਡਰ ਆ ਤਾਂ ਉਹ ਦੁਕਾਨਾਂ ਵਾਲਿਆਂ ਦਾ ਜਾਂ ਟੈਕਸੀਆਂ ਵਾਲਿਆਂ ਦਾ ਜਾਂ ਹੋਰ। ਤੇ ਆਹ ਲੋਕਲ ਬੰਦੇ ਸੀ ਇਹ ਬਾਈ ਕੋਲ ਨਾ ਰਾਹ 'ਚ ਮੈਂ ਟ- ਪੁੱਛਿਆ ਸੀ ਵੀ ਅੱਗੇ ਮੇਨ ਰੋਡ ਹੈਗਾ, ਮੈਨੂੰ ਟੈਕਸੀ ਉੱਥੇ ਮਿਲ ਜੂਗੀ? ਤਾਂ ਉਹਨੇ ਕਿਹਾ ਵੀ ਹਾਂ, ਤੈਨੂੰ ਮਿਲ ਜੂਗੀ। ਮੈਂ ਹਜੇ ਅੱਗੇ ਮੇਨ ਰੋਡ ਤੇ ਪਹੁੰਚੇ ਸੀ, ਕੁਦਰਤੀ ਉਹ ਬੰਦਾ ਆਪਦੀ ਮੰਮੀ ਦੇ ਨਾਲ ਆ ਗਿਆ ਤੇ ਮੈਨੂੰ ਕਹਿੰਦਾ ਟੈਕਸੀ ਮਿਲ ਗਈ। ਤੇ ਉਹਦੀ ਮੰਮੀ ਇੰਗਲਿਸ਼ ਬੋਲਦੀ ਸੀ। ਉਹ ਕਹਿੰਦੀ ਕਿੱਥੇ ਜਾਣਾ? ਮੈਂ ਕਿਹਾ ਜੀ ਗਾਰੇ ਦੀ ਫੈਸ, ਮਤਲਬ ਰੇਲਵੇ ਸਟੇਸ਼ਨ। ਕਹਿੰਦੀ ਆ ਜਾ, ਬਹਿ ਜਾ, ਤੈਨੂੰ ਛੱਡ ਦਈਏ। ਤਾਂ ਤਿੰਨ ਚਾਰ ਕਿਲੋਮੀਟਰ ਉਹਨਾਂ ਨੇ ਆਪਾਂ ਨੂੰ ਛੱਡਤਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਰੇਲਵੇ ਸਟੇਸ਼ਨ, ਤੇ ਸਾਰਿਆਂ ਤੋਂ ਪਹਿਲਾਂ ਆਪਾਂ ਇੱਥੇ ਟਿਕਟ ਪਤਾ ਕਰ ਲਈਏ। ਵੈਸੇ ਮੈਂ ਆਨਲਾਈਨ ਟਿਕਟ ਬੁੱਕ ਨਹੀਂ ਕੀਤੀ, ਸੁਣਨ ਦੇ ਵਿੱਚ ਆਇਆ ਵੀ ਖੜੇ ਪੈਰ ਵੀ ਤੁਹਾਨੂੰ ਟਿਕਟਾਂ ਇੱਥੇ ਮਿਲ ਜਾਂਦੀਆਂ ਨੇ। ਤਾਂ ਟਿਕਟ ਬੁੱਕ ਕਰ ਲਈਏ ਮਰਾਕੇਸ਼ ਦੀ। ਆ ਇੱਥੇ ਸਕਰੀਨ ਲੱਗੀ ਹੋਈ ਆ, ਹੁਣ ਤਾਂ ਅਰਬੀ ਭਾਸ਼ਾ ਦੇ ਵਿੱਚ ਆ ਗਿਆ, ਪਹਿਲਾਂ ਇੰਗਲਿਸ਼ 'ਚ ਲਿਖਿਆ ਹੋਇਆ ਸੀ ਬਈ ਇੱਕ ਵੱਜ ਕੇ ਚਾਲੀ ਮਿੰਟ ਤੇ ਮਰਾਕੇਸ਼ ਨੂੰ ਟ੍ਰੇਨ ਜਾਣੀ ਹੈ ਇੱਥੋਂ। ਮਤਲਬ ਟਿਕਟ ਆਪਾਂ ਨੂੰ ਮਿਲ ਜੂਗੀ। ਹਜੇ ਤਾਂ ਵੈਸੇ ਦੋ ਘੰਟੇ ਪਏ ਨੇ, ਜਿਹੜੀ ਪਹਿਲਾਂ ਮਿਲਦੀ ਹੋਈ ਆਪਾਂ ਨੂੰ ਉਹ ਟਿਕਟ ਲੈ ਲਾਂਗੇ ਆਪਾਂ। ਇਹ ਆ ਗਈ ਜੀ ਆਪਣੀ ਟ੍ਰੇਨ, ਆਪਣਾ ਡੱਬਾ ਨੰਬਰ ਹੈਗਾ ਬਾਈ। ਵੀਹ ਪੱਚੀ ਮਿੰਟ ਪਹਿਲਾਂ ਹੀ ਆ ਕੇ ਖੜ ਗਈ। ਮੈਂ ਥੋੜਾ ਜਿਹਾ ਦੂਰ ਜਾ ਕੇ ਬਹਿ ਗਿਆ ਸੀ। ਉਹ ਆਫੀਸਰ ਵਿਚਾਰੇ ਆਏ ਮੇਰੇ ਕੋਲ, ਉਹ ਕਹਿੰਦੇ ਤੇਰੀ ਟ੍ਰੇਨ ਆ ਇਹ, ਆਪਦੀ ਜਾ ਕੇ ਸੀਟ ਲੱਭ ਲਾ ਤੇ ਬਹਿ ਜਾ। ਮੈਂ ਕਿਹਾ ਠੀਕ ਆ ਭਾਈ। ਤੇ ਆ ਲਿਖਿਆ ਹੋਇਆ ਉੱਪਰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਚੱਲਣੀ ਆ, ਮਰਾਕੇਸ਼ ਜਾਊਗੀ। ਆ ਹੈਗਾ ਸੀਟ ਨੰਬਰ, ਡੱਬਾ ਨੰਬਰ ਤੇਈ, ਸੈਕਿੰਡ ਕਲਾਸ ਦੀ ਕਰਾਈ ਆ ਮੈਂ। ਟ੍ਰੇਨ ਥੋੜੀ ਜਿਹੀ ਮਹਿੰਗੀ ਆ ਇੱਥੇ, ਪਰ ਫਾਸਟ ਬਹੁਤ ਆ ਯਾਰ, ਤੁਹਾਡਾ ਟਾਈਮ ਬਹੁਤ ਬਚਾ ਦੂਗੀ। ਬਹੁਤ ਸਪੀਡ ਹੁੰਦੀ ਆ ਟ੍ਰੇਨ ਦੀ, ਸੌ ਤੋਂ ਪਲੱਸ ਹੀ ਜਾਂਦੀ ਆ। ਹੁਣ ਦੇਖਦੇ ਆ ਇਹਦੀ ਸਪੀਡ ਕਿੰਨੀ ਕੁ ਆ, ਆਪਾਂ ਨੋਟ ਕਰਾਂਗੇ ਇਸ ਵਾਰ। ਇਹ ਹੈਗਾ ਬੋਗੀ ਨੰਬਰ ਬਾਈ, ਆਪਣਾ ਹੈਗਾ ਸੀਟ ਨੰਬਰ ਤਿਰਾਨਵੇਂ। ਹੈਲੋ, ਇਸ ਵੇ ਐਵੇਂ ਦੀ ਹੁੰਦੀ ਆ ਭਾਈ ਟ੍ਰੇਨ ਨੇ, ਦੇਖ ਲਓ। ਐ ਕੈਬਿਨ ਬਣੇ ਹੁੰਦੇ ਨੇ ਤੇ ਚਾਰ ਚਾਰ ਸੀਟਾਂ ਲੱਗੀਆਂ ਹੁੰਦੀਆਂ ਨੇ ਮੂਹਰੇ। ਬੰਦਿਆਂ ਨਾਲੋਂ ਬੀਬੀਆਂ ਜ਼ਿਆਦਾ ਸਫ਼ਰ ਕਰਦੀਆਂ ਨੇ ਟ੍ਰੇਨ ਦੇ ਵਿੱਚ। ਪਰ ਜਿਹੜਾ ਲੰਘਣ ਵਾਲਾ ਰਾਹ ਆ ਨਾ, ਇਹ ਥੋੜਾ ਜਿਹਾ ਬਾਹਲਾ ਭੀੜਾ ਹੁੰਦਾ। ਆ ਦੇਖੋ, ਐਂ ਲੰਘਣਾ ਪੈਂਦਾ ਤੇ ਇੱਥੇ ਲਿਖਿਆ ਹੁੰਦਾ ਨੰਬਰ ਵੀ ਕਿੰਨਾ ਨੰਬਰ ਆ। ਆਪਣੀ ਸੀਟ ਹੈਗੀ ਆ ਤਿਰਾਨਵੇਂ, ਪਿੱਛੇ ਰਹਿ ਗਈ। ਹੁਣ ਲੈ ਪਾਸਾ ਲੈਣਾ ਵੀ ਔਖਾ ਹੋ ਜਾਂਦਾ। ਆ ਸੀ ਆ ਸੀ ਯਾਰ ਤਿਰਾਨਵੇਂ ਨੰਬਰ। ਵਿੰਡੋ ਸੀਟ ਮਿਲ ਜਾਂਦੀ ਤਾਂ ਵਧੀਆ ਸੀ। ਬਾਨਵੇਂ ਆਹ ਮਿਲ ਗਈ, ਅੱਧੇ ਇੱਧਰ, ਅੱਧੇ ਇੱਧਰ, ਵਿਚਾਲੇ ਬਹਿਣਾ ਪਊਗਾ ਹੁਣ। ਅਫਰੀਕਾ ਦੇ ਵਿੱਚ ਮੈਂ ਤੁਹਾਨੂੰ ਦੁਬਾਰੇ ਫੇਰ ਦੱਸਦਾ, ਇਹਨਾਂ ਕੋਲ ਦੋ ਹਜ਼ਾਰ ਅਠਾਰਾਂ ਤੋਂ ਬੁਲਟ ਟ੍ਰੇਨ ਆ, ਠੀਕ ਆ। ਤਾਂ ਐਡਵਾਂਸ ਕੰਮ ਆ ਇਹਨਾਂ ਦਾ ਟ੍ਰੇਨਾਂ ਨੂੰ ਲੈ ਕੇ। ਥੋੜ੍ਹੇ ਜਿਹੇ ਕਿਰਾਏ ਮਹਿੰਗੇ ਨੇ, ਜਿਵੇਂ ਸੌ ਦੋ ਸੌ ਸੱਠ ਮੈਂ ਦਰਾਮ ਦਿੱਤਾ ਤਾਂ ਦੋ ਸੌ ਸੱਠ ਨੂੰ ਨੌ ਨਾਲ ਗੁਣਾ ਕਰ ਲਓ, ਸੱਤ ਸੌ ਕਿਲੋਮੀਟਰ ਜਾਣ ਦਾ ਉਹ ਕਿਰਾਇਆ ਲੱਗਿਆ ਆਪਣਾ। ਪਰ ਇਹ ਟ੍ਰੇਨਾਂ ਬਈ ਬਹੁਤ ਫਾਸਟ ਹੁੰਦੀਆਂ ਨੇ, ਡੇਢ ਸੌ ਪਲੱਸ ਸਪੀਡ ਵੀ ਚਲੀ ਜਾਂਦੀ ਆ। ਇਸ ਵਾਰ ਆਪਾਂ ਨੋਟ ਵੀ ਕਰਨੀ ਆ। ਤੇ ਜਿਹੜੀ ਬੁਲਟ ਟ੍ਰੇਨ ਆ ਉਹਦੀ ਤਿੰਨ ਸੌ ਪਲੱਸ ਦੀ ਸਪੀਡ ਆ, ਤਿੰਨ ਸੌ ਪਲੱਸ ਦੀ ਸਪੀਡ ਵੀ ਬਹੁਤ ਜ਼ਿਆਦਾ ਹੁੰਦੀ ਆ ਤੇ ਨਾਰਮਲ ਟ੍ਰੇਨ ਦੀ ਸਪੀਡ ਡੇਢ ਸੌ ਤੋਂ ਪਲੱਸ ਹੋਣਾ ਹੀ ਬਹੁਤ ਵੱਡੀ ਗੱਲ ਆ। ਸਫਾਈ ਇੱਕ ਨੰਬਰ ਤੇ ਰੇਲਵੇ ਸਟੇਸ਼ਨ ਇੱਕ ਨੰਬਰ ਹੁੰਦੇ ਨੇ, ਪੂਰੀ ਸਫਾਈ ਆ। ਉਹ ਦੇਖੋ, ਬਸ ਆਹ ਥੋੜ੍ਹਾ ਜਿਹਾ ਰਾਹ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਗਿਆ ਵੀ ਇੱਥੋਂ ਲੰਘਣਾ ਔਖਾ। ਤੇ ਜਿਹੜੀ ਆਹ ਥਾਂ ਆਹ ਵਾਲੀ, ਇੱਥੇ ਏਸੀ ਚੱਲਦੇ ਨੇ, ਹੁਣ ਵੀ ਹਵਾ ਇੱਥੋਂ ਆ ਰਹੀ ਆ। ਏਸੀ ਟ੍ਰੇਨਾਂ ਹੀ ਹੁੰਦੀਆਂ ਨੇ ਇਹਨਾਂ ਕੋਲ ਸਾਰੀਆਂ। ਹੁਣ ਇੱਕ ਵਾਰੀ ਤਾਂ ਵਿੱਚ ਬਹਿ ਗਏ ਤੇ ਹੁਣ ਖਾਣਾ ਪੀਣਾ ਵੀ ਆਪਣਾ ਬਹੁਤ ਲੰਬੇ ਟਾਈਮ ਤੱਕ ਇਹਦੇ ਵਿੱਚ ਹੀ ਚੱਲਣਾ, ਕਿਉਂਕਿ ਬਾਹਲਾ ਲੰਬਾ ਸਫ਼ਰ ਹੋਣ ਵਾਲਾ, ਸੱਤ ਸੌ ਕਿਲੋਮੀਟਰ ਵਾਂਗੂ ਜਾਵਾਂਗੇ। ਵੈਸੇ ਇੱਥੋਂ ਆਪਾਂ ਗੂਗਲ ਮੈਪ ਲਾਈਏ ਨਾ ਤਾਂ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਦਿਖਾਉਂਦਾ ਉਹ, ਪਰ ਬੱਸਾਂ ਵਾਲਾ ਕਾਰਾਂ ਵਾਲਾ ਰਾਹ, ਇਹ ਥੋੜ੍ਹਾ ਜਿਹਾ ਘੁੰਮ ਘੰਮ ਕੇ ਜਾਂਦੀ ਆ, ਰਬਾਤ ਰਬੂਤ ਹੋ ਕੇ ਵਾਪਸ, ਰਬਾਤ ਇਹਨਾਂ ਦੀ ਕੈਪੀਟਲ ਸਿਟੀ ਆ, ਉੱਥੋਂ ਹੋ ਕੇ ਫਿਰ ਉੱਪਰ ਦੀ ਲੰਬਾ ਗੇੜਾ ਖਾ ਕੇ ਜਾਂਦੀ ਆ ਇਹ, ਤਾਂ ਕਰਕੇ ਇਹਨੂੰ ਸੱਤ ਸੌ ਸਾਢੇ ਸੱਤ ਸੌ ਕਿਲੋਮੀਟਰ ਪੈ ਜਾਊਗਾ। ਬਾਰਾਂ ਵੱਜ ਕੇ ਚਾਲੀ ਮਿੰਟ ਦਾ ਟਾਈਮ ਆ, ਦੇਖਦੇ ਹਾਂ ਕਿੰਨੇ ਕੁ ਵਜੇ ਪਹੁੰਚਦੇ ਹਾਂ। ਅੱਜ ਸਾਰਾ ਟ੍ਰੇਨ ਦਾ ਐਕਸਪੀਰੀਅੰਸ ਕਰਾਵਾਂਗੇ। ਲੋ ਜੀ, ਪੂਰੇ ਐਗਜ਼ੈਕਟ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਆਪਣੀ ਟ੍ਰੇਨ ਚੱਲ ਪਈ ਸੀ ਤੇ ਫਿਲਹਾਲ ਇੱਕ ਦੋ ਮੁੰਡੇ ਹੀ ਆਏ ਨੇ, ਇੱਕ ਉੱਥੇ ਬੀਬੀ ਬੈਠੀ ਆ, ਬਾਕੀ ਸਾਰਾ ਡੱਬਾ ਇਹ ਖਾਲੀ ਪਿਆ। ਗਰਮੀ ਖਾਸੀ ਆ ਤੇ ਜਦੋਂ ਮੈਂ ਕਿਸੇ ਨੂੰ ਦੱਸਦਾ ਕਿ ਜਦੋਂ ਮੈਂ ਕਿਸੇ ਨੂੰ ਦੱਸਦਾ ਕਿ ਮੈਂ ਮਰਾਕੇਸ਼ ਚੱਲਿਆ ਤਾਂ ਉਹ ਕਹਿਣਗੇ ਬਾਈ ਉੱਥੇ ਇਦੋਂ ਵੀ ਜ਼ਿਆਦਾ ਗਰਮੀ ਆ। ਇੰਨੀ ਵੀ ਗਰਮੀ ਨਹੀਂ, ਮਤਲਬ ਪੈਂਤੀ ਛੱਤੀ ਅਠੱਤੀ ਡਿਗਰੀ ਇੰਨੀ ਕੁ ਤਾਂ ਦੇਖੋ ਹੁਣ ਰੇਗਿਸਤਾਨ ਵਾਲੇ ਪਾਸੇ ਘੁੰਮ ਰਹੇ ਆ, ਇੰਨੀ ਕੁ ਤਾਂ ਝੱਲਣੀ ਪਊਗੀ। ਪਰ ਏਸੀ ਊਸੀ ਐਸੇ ਵਧੀਆ ਕਾਮਯਾਬ ਨੇ, ਹੋਟਲਾਂ 'ਚ ਵਧੀਆ ਏਸੀ ਊਸੀ ਤੁਹਾਨੂੰ ਮਿਲ ਜਾਂਦੇ ਨੇ। ਫਿਲਹਾਲ ਉਹ ਵਿੰਡੋ ਵਾਲੇ ਪਾਸੇ ਬਹਿ ਨਾ, ਉੱਥੇ ਏਸੀ ਆਪਾਂ ਨੂੰ ਨੇੜੇ ਪੈਂਦਾ, ਜਦੋਂ ਕੋਈ ਆਊਗਾ ਉਦੋਂ ਸੀਟ ਛੱਡ ਦਾਂਗੇ। ਇਧਰਲੇ ਪਾਸੇ ਭਾਈ ਸਾਰੀ ਹਰੇਵਾਈ ਆ, ਖੇਤੀ ਹੈ ਇਧਰਲੇ ਪਾਸੇ। ਤੁਸੀਂ ਮੈਪ ਤੇ ਵੀ ਦੇਖੋਗੇ ਨਾ, ਕੁਛ ਕੁ ਏਰੀਆ ਤੁਹਾਨੂੰ ਇਹਨਾਂ ਦਾ ਹਰਾ ਹਰਾ ਦਿਖੂਗਾ, ਬਾਕੀ ਸਾਰਾ ਉਹ ਦਿਖੂਗਾ ਮਾਰੂਥਲ ਦਿਖੂਗਾ, ਰੇਗਿਸਤਾਨ ਦਿਖੂਗਾ। ਹੁਣ ਜਿਵੇਂ ਜਿਵੇਂ ਆਪਾਂ ਥੱਲੇ ਨੂੰ ਜਾਈ ਜਾਵਾਂਗੇ, ਨਾਲੇ ਤਾਂ ਗਰਮੀ ਵਧੀ ਜਾਊਗੀ, ਨਾਲੇ ਜਿਹੜਾ ਟਿਪੀਕਲ ਪੁਆਇੰਟ ਹੁੰਦਾ ਜਾਂ ਰੇਗਿਸਤਾਨ ਦਾ, ਉਹੋ ਜਿਹਾ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇੱਧਰਲੇ ਪਾਸੇ ਤਾਂ ਉਹ ਦੇਖੋ ਪਿੱਛੇ ਬਹੁਤ ਗਰੀਨਰੀ ਆ ਬਾਈ, ਹਰੇਵਾਈ ਆ, ਖੇਤੀ ਵੀ ਇੱਧਰਲੇ ਪਾਸੇ ਹੋਈ ਜਾਂਦੀ ਆ। ਆਹ ਪਤਾ ਨਹੀਂ ਕਾਹਦੇ ਬੂਟੇ ਲੱਗੇ ਨੇ ਯਾਰ। ਪਾਣੀ ਦੀ ਇੱਥੇ ਥੋੜ੍ਹੀ ਜਿਹੀ ਕਿੱਲਤ ਆ, ਕਮੀ ਆ ਪਾਣੀ ਦੀ ਇੱਥੇ, ਤੇ ਤਾਂ ਕਰਕੇ ਪਾਣੀ ਮਹਿੰਗਾ ਵੀ ਆ। ਮਤਲਬ ਜਿਹੜੀ ਆਪਣੇ ਇੰਡੀਆ ਦੇ ਵਿੱਚ ਦਸ ਰੁਪਏ ਦੀ ਬੋਤਲ ਮਿਲਦੀ ਆ, ਤਾਂ ਇੱਥੇ ਜਿਹੜਾ ਅਫੀਸ਼ੀਅਲ ਰੇਟ ਆ, ਸਹੀ ਰੇਟ ਆ, ਜੇ ਇਮਾਨਦਾਰ ਬੰਦਾ ਤੁਹਾਨੂੰ ਕੋਈ ਬੋਤਲ ਵੇਚ ਰਿਹਾ ਤਾਂ ਉਹ ਤੀਹ ਰੁਪਏ ਦੀ ਵੇਚੂਗਾ, ਤਾਂ ਤੀਹ ਰੁਪਏ ਦਾ ਰੇਟ ਆ ਮਤਲਬ ਇੱਥੇ ਪਾਣੀ ਦਾ। ਆਪਣੇ ਨਾਲੋਂ ਤਿੰਨ ਕੁ ਗੁਣਾ ਮਹਿੰਗਾ ਕੰਮ ਆ ਇੱਥੇ ਪਾਣੀ ਵਾਲੇ ਮਾਮਲੇ 'ਚ। ਬਾਕੀ ਤਾਂ ਖਾਸੀ ਗੱਲਬਾਤ ਆ।
ਤੇ ਛੇ ਘੰਟਿਆਂ ਤੋਂ ਟ੍ਰੇਨ ਦੇ ਵਿੱਚ ਬੈਠੇ ਆ ਤੇ ਕਾਸਾਬਲੰਕਾ ਸੀ ਜਿਹੜਾ ਵੱਡਾ ਸ਼ਹਿਰ ਆ, ਉਹਨੂੰ ਜਦੋਂ ਕ੍ਰਾਸ ਕੀਤਾ ਤਾਂ ਉਦੋਂ ਬਾਅਦ ਗੱਡੀ ਖਾਲੀ ਹੋ ਗਈ ਲਗਭਗ। ਤੇ ਅੱਜ ਚੰਗੀ ਨਜ਼ਰ ਲੱਗੀ ਯਾਰ ਇਹਨੂੰ ਏਸੀ ਨੂੰ। ਇੱਧਰਲੇ ਪਾਸਿਓਂ ਨਾ ਧੁੱਪ ਪੈ ਰਹੀ ਆ ਤੇ ਇੱਥੋਂ ਜਿਹੜੀ ਹਵਾ ਆ ਰਹੀ ਆ ਠੰਡੀ, ਜਮਾਂ ਕੰਮ ਨਹੀਂ ਕਰ ਰਹੀ। ਜਿੰਨੀ ਵੀ ਜਨਤਾ ਗੱਡੀ ਦੇ ਵਿੱਚ ਚੜ੍ਹੀ ਹੋਈ ਸੀ ਪਹਿਲਾਂ, ਉਤਰਨ ਤੋਂ ਪਹਿਲਾਂ ਦੀ ਮੈਂ ਗੱਲ ਕਰ ਰਿਹਾ, ਤਾਂ ਸਾਰੀ ਜਨਤਾ ਇੱਥੇ ਖੜ੍ਹੀ ਸੀ। ਹੁਣ ਜੀ ਤਾਂ ਕਰਦਾ ਵੀ ਇੱਥੇ ਬਹਿ ਜਾਈਏ, ਇੱਧਰਲੇ ਪਾਸੇ ਧੁੱਪ ਪਈ ਜਾਂਦੀ ਹੈ। ਮੇਰੇ ਵਾਲਾ ਕੈਬਿਨ ਪਰਲੇ ਪਾਸੇ ਨਾਲ ਵਾਲਾ, ਉੱਧਰਲੇ ਪਾਸੇ ਇੱਕ ਬੀਬੀ ਬੈਠੀ ਹੈ, ਇੱਕ ਬੰਦਾ ਸੌਂ ਗਿਆ। ਤੇ ਆ ਵੀ ਸਾਰਾ ਫ੍ਰੀ ਆ, ਮੈਨੂੰ ਲੱਗਦਾ ਕਿਸੇ ਨੇ ਕੁਛ ਆਉਣਾ ਤਾਂ ਹੈ ਨਹੀਂ ਇੱਥੇ। ਹੁਣ ਮੈਂ ਕੀ ਕਰਦਾ, ਮੈਂ ਉਹਦਾ ਸਮਾਨ ਲਿਆਉਣਾ ਤੇ ਇੱਥੇ ਸ਼ਿਫਟ ਕਰ ਲੈਣਾ, ਕਿਉਂਕਿ ਟੀਟੀ ਆਇਆ ਸੀ, ਟੀਟੀ ਕਹਿੰਦਾ ਬਈ ਡੱਬੇ ਖਾਲੀ ਹੋ ਗਏ ਉਹਨਾਂ ਪਰਾਂ ਵਾਲੇ, ਜੇ ਕਿਸੇ ਸਾਫ਼ ਜਿਹੇ ਡੱਬੇ 'ਚ ਬਹਿਣਾ ਤਾਂ ਬਹਿ ਜਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਵਿੱਚ ਕੁਛ ਨਾ ਕੁਛ ਵੇਚਣ ਵਾਲਾ ਬਾਈ ਵੀ ਆ ਜਾਂਦਾ। ਭੁੱਖ ਤਾਂ ਬਹੁਤ ਲੱਗੀ ਹੋਈ ਆ, ਜੇ ਕੋਈ ਹਿਸਾਬ ਸਿਰ ਜਿਹੀ ਦੀ ਆਈਟਮ ਹੋਈ ਲੈ ਲਾਂਗੇ ਆਪਾਂ। Brother, can I have this Oreo?
Oui.
How much for this?
Eight.
Eight dirhams. Okay, one please. Uh, do you have any Diet Coke? Diet Coke ਤਾਂ ਹੈਗੀ ਇਹਨੇ ਮਹਿੰਗੀ ਵਾਲੀ ਲਾਉਣੀ ਆ। How much for this?
شي حوايج جاي معايا. One five.
Uh, fifteen dirhams.
Fifteen درهم.
Okay, and for this?
Twelve.
ਹੈ twelve.
Twelve.
Okay, same rate. ਮਹਿੰਗਾ ਸਮਾਨ ਯਾਰ ਇਹ। ਹੁਣ ਕੋਲਡ ਡਰਿੰਕ ਇਹਦੇ ਨਾਲ ਨਾ ਪਤਾ ਢਿੱਡ ਭਰ ਜਾਣਾ, ਪਾਣੀ ਨਾਲ ਢਿੱਡ ਨਹੀਂ ਭਰਨਾ ਸੀ। ਇਹ ਪੀ ਲਾਂਗੇ ਤੇ ਆਹ ਓਰੀਓ ਬਿਸਕੁਟ ਖਾ ਲਾਂਗੇ। ਇਹਨਾਂ ਦੋਨਾਂ ਦਾ ਮੈਨੂੰ ਪਿਆ ਵੀਹ ਦਰਾਮ, ਨੌ ਦੂਣੀ ਅਠਾਰਾਂ। ਮਹਿੰਗਾਈ ਤਾਂ ਹੈਗੀ ਆ ਬਈ ਮੋਰੋਕੋ ਦੇ ਵਿੱਚ, ਮਹਿੰਗਾ ਦੇਸ਼ ਲੱਗਿਆ ਮੈਨੂੰ ਇਹ। ਰਹਿਣ ਵਾਲੇ ਪਾਸਿਓਂ ਠੀਕ ਆ, ਖਾਣ ਪੀਣ ਵਾਲੇ ਪਾਸਿਓਂ ਮਹਿੰਗਾ। ਇਹ ਇਕੱਲਾ ਇਹ ਨਹੀਂ ਹੈਗਾ ਵੀ ਆਪਣੇ ਵਾਸਤੇ ਇਹ ਰੇਟ ਆ, ਸਾਰਿਆਂ ਵਾਸਤੇ ਇਹੀ ਰੇਟ ਆ। ਜੇ ਤੁਸੀਂ ਵੈਸੇ ਵੀ ਬਾਜ਼ਾਰ ਦੇ ਵਿੱਚ ਜਾਓਗੇ ਨਾ, ਕੋਈ ਕਾਫੀ ਸ਼ਾਪ ਦੇਖੋਗੇ ਤਾਂ ਕਾਫੀ ਦੇ ਬਾਹਰ ਵੀ, ਕਾਫੀ ਸ਼ਾਪ ਦੇ ਬਾਹਰ ਵੀ ਲਿਖਿਆ ਹੁੰਦਾ ਵੀਹ ਦਰਾਮ ਦੀ, ਪੱਚੀ ਦਰਾਮ ਦੀ ਕਾਫੀ। ਜੇ ਕੋਈ ਬੰਦਾ ਉੱਥੋਂ ਪੜ੍ਹ ਕੇ ਵੀ ਪੀਂਦਾ, ਚਾਹੇ ਮੇਰੇ ਵਰਗਾ, ਜੇ ਮੈਨੂੰ ਲੱਗੇ ਵੀ ਮੇਰੇ ਨਾਲ ਠੱਗੀ ਨਾ ਮਾਰ ਜਾਣ, ਤਾਂ ਮੈਂ ਬਾਹਰੋਂ ਪੜ੍ਹ ਕੇ ਵੀ ਪੀਵਾਂ ਨਾ, ਤਾਂ ਵੀ ਸਮਾਨ ਇਹਨਾਂ ਕੋਲ ਮਹਿੰਗਾ ਹੀ ਆ। ਤੁਸੀਂ ਦੇਖੋ ਬਈ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੌ ਰੁਪਏ ਦੀ ਇੱਕ ਟਾਈਮ ਦੀ ਰੋਟੀ ਪੈ ਰਹੀ ਆ। ਹੈਂ, ਗਰੀਬ ਬੰਦਾ ਕੀ ਰੋਟੀ ਖਾਊਗਾ ਜੀ ਹੁਣ? ਇਹ ਸਰਕਾਰ ਨੂੰ ਸਾਡੀ ਮੰਗ ਆ ਭਾਈ, ਰੇਟ ਘਟਾਓ ਮੋਰੋਕੋ ਦੇ ਵਿੱਚ। ਤੇ ਹੁਣ ਬਿਸਕੁਟ ਖਾਂਦੇ ਆ, ਓਰੀਓ ਬਿਸਕੁਟ ਬਹੁਤ। ਬਾਈ ਮੈਂ ਨਾ ਉਹ ਲੇਜ਼ ਮੈਨੂੰ ਦੇ ਰਿਹਾ ਸੀ, ਮੈਂ ਲੇਜ਼ ਤੇ ਪੜ੍ਹਨ ਲੱਗ ਗਿਆ, ਉਹ 'ਤੇ ਕਿਬਾਬ ਲਿਖਿਆ ਹੋਇਆ ਸੀ। ਹੁਣ ਮੈਨੂੰ ਨਹੀਂ ਪਤਾ ਵੀ ਕਿਬਾਬ ਕਿਹੜਾ ਤੇਲ ਹੁੰਦਾ ਜਾਂ ਕਿਹੜਾ ਨਾ, ਫਿਰ ਮੈਂ ਉਹ ਮਿਸ ਮਾਰਤਾ। ਤੇ ਆਹ ਓਰੀਓ ਬਿਸਕੁਟ ਚੱਲ ਠੀਕ ਆ, ਨਾਲ ਕੋਲਡ ਡਰਿੰਕ ਪੀ ਲੈਂਦੇ ਹਾਂ, ਠੀਕ ਆ। ਬਾਕੀ ਐਵਰੇਜ ਖਰਚੇ ਦੀ ਗੱਲ ਕਰੀਏ ਨਾ ਮੋਰੋਕੋ ਦੇ ਵਿੱਚ, ਤਾਂ ਦੋ ਤੋਂ ਢਾਈ ਹਜ਼ਾਰ ਰੁਪਈਆ ਇੱਕ ਦਿਨ ਦਾ ਖਰਚਾ ਇੱਥੇ ਆਉਣਾ ਹੀ ਆਉਣਾ। ਉਹ ਜੋ ਹਜ਼ਾਰ ਬਾਰਾਂ ਸੌ ਦਾ ਤੁਹਾਡਾ ਹੋਟਲ ਹੋ ਗਿਆ, ਜੇ ਤੁਸੀਂ ਫਿਰ ਵੀ ਕਿਰਸ ਕਰਕੇ ਵੀ ਖਾਓਗੇ ਤਾਂ ਵੀ ਹਜ਼ਾਰ ਰੁਪਏ ਦੀ ਰੋਟੀ, ਮਤਲਬ ਕਿੰਨਾ ਹੋ ਗਿਆ, ਬਾਈ ਤੇਈ ਸੌ ਰੁਪਈਆ ਹੋ ਗਿਆ। ਸੌ, ਦੋ ਸੌ, ਤਿੰਨ ਸੌ ਰੁਪਈਆ ਟੈਕਸੀ ਵਾਲਿਆਂ ਨੂੰ ਦੇ ਦਿਓ, ਤਾਂ ਨਾ ਨਾ ਕਰਦੇ ਤੁਹਾਡਾ ਪੱਚੀ ਸੌ ਰੁਪਈਆ ਇੱਕ ਦਿਨ ਦਾ ਮੋਰੋਕੋ ਦਾ ਖਰਚਾ ਆਉਣਾ ਹੀ ਆਉਣਾ। ਹੁਣ ਇੱਧਰਲੇ ਪਾਸੇ ਨੂੰ ਆਪਾਂ ਚੱਲੇ ਹਾਂ, ਉਹ ਦੇਖੋ ਬਾਈ, ਜਿਵੇਂ ਜਿਵੇਂ ਆਪਾਂ ਵੈਸਟ ਅਫਰੀਕਾ ਵਾਲੇ ਪਾਸੇ ਨੂੰ ਜਾ ਰਹੇ ਹਾਂ ਨਾ, ਤਾਂ ਤੁਹਾਨੂੰ ਮਾਰੂਥਲ ਦੀ ਝਲਕ ਪੈਣ ਲੱਗ ਜੂਗੀ। ਜਿੰਨੀ ਕੁ ਗ੍ਰੀਨਰੀ ਤੁਹਾਨੂੰ ਦਿਖਾਤੀ ਜਾਂ ਜਿੰਨਾ ਕੁ ਮਾਹੌਲ ਤੁਹਾਨੂੰ ਦਿਖਾਤਾ, ਠੀਕ ਆ। ਹੁਣ ਇੱਧਰਲੇ ਪਾਸੇ ਦੇਖੋ, ਬਹੁਤ ਜ਼ਿਆਦਾ ਗਰਮੀ ਹੋ ਜਾਣੀ ਆ। ਟੈਂਪਰੇਚਰ ਇੱਥੇ ਇੰਨਾ ਹਾਈ ਨਹੀਂ ਹੈਗਾ। ਇੱਥੇ ਹਾਈ ਪਤਾ ਕੀ ਆ? ਧੁੱਪ ਹਾਈ ਆ ਬਈ, ਬਾਹਲੀ ਤਿੱਖੀ ਧੁੱਪ ਆ। ਇਹ ਆ ਜੀ ਆਪਣੀ ਟ੍ਰੇਨ। ਬਾਰਾਂ ਵੱਜ ਕੇ ਚਾਲੀ ਮਿੰਟ ਤੇ ਆਪਾਂ ਬੈਠੇ ਸੀ ਤੇ ਸੱਤ ਵੱਜ ਕੇ ਵੀਹ ਮਿੰਟ ਤੇ ਆਪਾਂ ਦਾ ਰੈੱਡ ਸਿਟੀ ਮਰਾਕੇਸ਼ ਦੇ ਰੇਲਵੇ ਸਟੇਸ਼ਨ ਤੇ ਆ ਗਏ ਆ। ਨਾ ਕੋਈ ਹੋਟਲ ਬੁੱਕ ਕੀਤਾ ਮੈਂ, ਕੁਝ ਨਹੀਂ ਕੀਤਾ। ਸਾਰਿਆਂ ਤੋਂ ਪਹਿਲਾਂ ਖਾਣ ਪੀਣ ਦਾ ਦੇਖੀਏ, ਸਵੇਰ ਦਾ ਕੁਝ ਖਾਧਾ ਨਹੀਂ ਹੈਗਾ। ਇਕੱਠ ਦੇਖੋ ਤੁਸੀਂ ਕਿੰਨਾ ਇੱਥੇ, ਟੂਰਿਸਟ ਬਹੁਤ ਜ਼ਿਆਦਾ ਆਉਂਦਾ ਇੱਧਰ। ਗਰਮੀ ਵੀ ਜ਼ਿਆਦਾ ਆ, ਟੈਂਪਰੇਚਰ ਵੀ ਇਸ ਟਾਈਮ ਇੱਥੇ ਸਾਰਾ ਤੇਤੀ ਚੌਂਤੀ ਡਿਗਰੀ ਆ, ਪਰ ਐਂ ਲੱਗਦਾ ਵੀ ਜਿਵੇਂ ਚਾਲੀ ਪੰਤਾਲੀ ਡਿਗਰੀ ਹੁੰਦਾ। ਬਹੁਤ ਇਕੱਠ ਆ ਬਾਈ ਇੱਥੇ। ਇਹ ਮੇਨ ਇੱਥੇ ਇੱਥੇ ਬਹੁਤ ਹੱਬ ਆ ਬਈ ਉਹਨਾਂ ਦਾ, ਠੱਗਾਂ ਦਾ। ਦੇਖਿਓ ਕੀ ਬਣਦਾ ਆਪਣੇ ਨਾਲ ਕੱਲ੍ਹ। ਜੇ ਅੱਜ ਟਾਈਮ ਲੱਗਿਆ ਤਾਂ ਅੱਜ ਗੇੜਾ ਕੱਢ ਕੇ ਆਵਾਂਗੇ, ਨਹੀਂ ਕੱਲ੍ਹ ਨੂੰ। ਬਾਕੀ ਇੱਥੇ ਐਂ ਫਾਇਦਾ ਵੀ ਸੂਰਜ ਲੇਟ ਛਿਪਦਾ, ਤੇ ਹੁਣ ਵੀ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ ਤੇ ਤਿੱਖੀ ਧੁੱਪ ਆ ਇੱਥੇ। ਇੱਥੇ ਸੂਰਜ ਛਿਪਣਾ ਹੁਣ ਨੌ ਵਜੇ ਦੇ ਨੇੜੇ ਤੇੜੇ। ਚੱਲਦੇ ਹਾਂ ਆਪਾਂ ਗਾਂਹ ਨੂੰ। ਇਹ ਆ ਜੀ ਮਰਾਕੇਸ਼ ਦਾ ਰੇਲਵੇ ਸਟੇਸ਼ਨ, ਤੇ ਬਾਹਰ ਦੇਖੋ ਤੁਸੀਂ, ਤੁਹਾਨੂੰ ਲਾਲ ਲਾਲ ਬਿਲਡਿੰਗਾਂ ਦਿਖਣਗੀਆਂ ਆਲੇ ਦੁਆਲੇ, ਪੀਚ ਜਿਹੇ ਕਲਰ ਦੀਆਂ, ਜਿਵੇਂ ਜੈਪੁਰ ਦੇ ਵਿੱਚ ਨੇ, ਤੇ ਇਹਨੂੰ ਕਿਹਾ ਜਾਂਦਾ ਰੈੱਡ ਸਿਟੀ। ਹੁਣੇ ਹੁਣੇ ਮੈਨੂੰ ਇੰਡੀਅਨ ਬੰਦਾ ਮਿਲਿਆ ਇੱਕ, ਤੇ ਹੁਣ ਚਲੋ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ, ਉਹ ਮਤਲਬ ਕਿਸੇ ਨੇ ਮੈਨੂੰ ਬੁਲਾ ਲਿਆ, ਪੁੱਛਣ ਲੱਗ ਗਿਆ। ਨਾਲ ਦੀ ਨਾਲ ਉਹ ਬੰਦਾ ਲੰਘ ਰਿਹਾ, ਮੇਰੇ ਕੋਲ ਖੜ੍ਹ ਗਿਆ। ਕਹਿੰਦਾ ਬਈ ਇੰਡੀਆ ਤੋਂ? ਮੈਂ ਕਿਹਾ ਜੀ ਹਾਂ। ਕਹਿੰਦਾ ਯਾਰ ਦੱਸੋ ਕੀ ਹੈਲਪ ਚਾਹੀਦੀ ਆ? ਮੈਂ ਕਿਹਾ ਮੈਂ ਤਾਂ ਇੰਡੀਅਨ ਰੈਸਟੋਰੈਂਟ ਲੱਭ ਰਿਹਾ। ਕਹਿੰਦਾ ਨੇੜੇ ਹੀ ਆ ਇੱਥੇ। ਉਹਨੇ ਮੈਨੂੰ ਸਾਰਾ ਸਮਝਾਤਾ। ਉਹ ਬਾਈ ਕਹਿੰਦਾ ਮੈਂ ਮੋਰੋਕੋ 'ਚ ਵਿਆਹ ਕਰਾਇਆ ਹੋਇਆ ਤੇ ਲੰਡਨ ਦੇ ਵਿੱਚ ਮੈਂ ਫਿਲਹਾਲ ਰਹਿਣਾ। ਬਹੁਤ ਟਾਈਮ ਬਾਅਦ ਹਿੰਦੀ ਬੋਲੀ। ਫਿਲਹਾਲ ਉਹ ਸਾਹਮਣੇ ਚੌਂਕ ਆ, ਚੌਂਕ ਤੋਂ ਆਪਾਂ ਖੱਬੇ ਪਾਸੇ ਨੂੰ ਜਾਣਾ, ਇੰਡੀਅਨ ਰੈਸਟੋਰੈਂਟ ਦੇ ਵਿੱਚ ਕੁਝ ਖਾ ਪੀ ਕੇ ਆਉਣੇ ਆ। ਦੇਖੋ ਬਾਈ ਝਲਕ ਤੁਸੀਂ ਮਾਰਾਕੇਸ਼ ਦੀ, ਕਿੰਨੀਆਂ ਹੀ ਗੱਡੀਆਂ ਨੇ ਯਾਰ, ਕਿੰਨਾ ਹੀ ਟੂਰਿਸਟ ਆ। ਆਹ ਦੇਖੋ, ਸਾਫ ਸਫਾਈ ਬਹੁਤ ਆ ਇੱਥੇ। ਲੰਘਣ ਵਾਲਾ ਹਿਸਾਬ ਕਿਤਾਬ ਪਤਾ ਨਹੀਂ ਹੈਗਾ, ਦੁਨੀਆ ਦਾ ਲੋਕਲ ਤਾਂ ਲੰਘੀ ਜਾਂਦੇ ਨੇ ਹੱਥ ਹੁੱਥ ਜਾ ਦੇ ਕੇ। ਬਾਕੀ ਇੰਡੀਆ ਵਾਲਾ ਬਾਈ ਮੈਨੂੰ ਪੁੱਛਦਾ ਸੀ ਕਿੱਧਰ ਚੱਲਿਆ, ਮੈਂ ਕਿਹਾ ਜੀ ਐਵੇਂ ਐਵੇਂ ਦਾ ਮੇਰਾ ਟੂਰ ਆ। ਕਹਿੰਦਾ ਬਾਈ ਮਰਾਕੇਸ਼ ਤੋਂ ਬਾਅਦ ਜਿਹੜੀਆਂ ਕੰਟਰੀਆਂ ਨੇ ਉਹ ਸਾਰੀਆਂ ਤੇਰੇ ਵਾਸਤੇ ਕਹਿੰਦਾ ਡੇਂਜਰਸ ਨੇ। ਮਤਲਬ ਇੱਥੇ ਆਪਾਂ ਇਕੱਲੇ ਘੁੰਮ ਸਕਦੇ ਹਾਂ, ਉਹਨਾਂ ਕੰਟਰੀਆਂ ਦੇ ਵਿੱਚ ਇਕੱਲੇ ਘੁੰਮਣਾ ਥੋੜ੍ਹਾ ਜਿਹਾ ਮੁਸ਼ਕਿਲ ਆ। ਇੱਥੇ ਇੱਕ ਤਾਂ ਐਂ ਭੁਲੇਖਾ ਪਿਆ ਰਹਿੰਦਾ, ਆਪਾਂ ਇੰਡੀਆ ਵਾਲੀ ਸਾਈਡ ਦੇ ਹਿਸਾਬ ਨਾਲ ਮੈਂ ਦੇਖੀ ਜਾਂਦਾ ਹੁੰਦਾ ਵੀ ਇੱਧਰੋਂ ਤਾਂ ਨਹੀਂ ਕੋਈ ਚੀਜ਼ ਆ ਰਹੀ, ਚੀਜ਼ ਖੜ੍ਹੀ ਹੁੰਦੀ ਆ ਦੂਜੇ ਪਾਸੇ। ਹੁਣ ਜਦੋਂ ਮਰਾਕੇਸ਼ ਪਹੁੰਚਣ ਵਾਲੇ ਸੀ ਨਾ, ਮੇਰੇ ਨਾਲ ਜਿਹੜਾ ਮੇਰਾ ਡੱਬਾ ਸੀ ਉਹਦੇ ਵਿੱਚ ਇੱਕ ਮੈਂ ਬੈਠਾ ਸੀ, ਇੱਕ ਕੁੜੀ ਬੈਠੀ ਸੀ ਹੋਰ। ਮੈਂ ਬੈਠਾ ਆਪਦੇ ਫੋਨ 'ਤੇ ਕੁਛ ਨਾ ਕੁਛ ਦੇਖੀ ਜਾਂਦਾ ਸੀ ਤੇ ਉਹ ਕੁੜੀ ਵਿਚਾਰੀ ਨਾ ਐ ਹੱਥ ਮਾਰਨ ਲੱਗ ਗਈ ਰੋ ਰੋ ਕੇ, ਤੇ ਮੈਨੂੰ ਕਹਿੰਦੀ ਮੇਰੇ ਨਾਲ ਗੱਲਾਂ ਕਰ, ਮੈਨੂੰ ਪੈਨਿਕ ਅਟੈਕ ਆਇਆ। ਮੈਂ ਕਿਹਾ ਹੁਣ ਪੈਨਿਕ ਅਟੈਕ ਦਾ ਭਾਈ ਸਾਨੂੰ ਤਾਂ ਪਤਾ ਨਹੀਂ ਕਿਵੇਂ ਆਉਂਦਾ ਹੁੰਦਾ, ਟੈਨਸ਼ਨ ਟੁਨਸ਼ਨ ਜਿਹੜੇ ਲੈਂਦੇ ਨੇ ਉਹਨਾਂ ਨੂੰ ਆਉਂਦਾ ਹੁੰਦਾ ਕਹਿੰਦੇ ਇਹ। ਬਾਅਦ 'ਚੋਂ ਮੈਨੂੰ ਪੁੱਛਿਆ, ਕਹਿੰਦੀ ਮੈਂ ਟੈਨਸ਼ਨ ਲੈ ਗਈ ਕਿਸੇ ਚੀਜ਼ ਦੀ ਤਾਂ ਮੈਨੂੰ ਆ ਗਿਆ। ਫਿਰ ਮੈਂ ਕਿਹਾ ਉਹਨੂੰ ਬਈ ਹੁਣ ਮੈਂ ਕੀ ਕਰਾਂ, ਮੈਨੂੰ ਦੱਸ। ਕਹਿੰਦੀ ਮੇਰੇ ਨਾਲ ਗੱਲਾਂ ਕਰ ਤੇ ਗੱਲਾਂ ਕਰਕੇ ਮੈਨੂੰ ਡਿਸਟਰੈਕਟ ਕਰ ਤੇ ਮੇਰਾ ਧਿਆਨ ਭੰਗ ਹੋਊਗਾ, ਫਿਰ ਇਹ ਪੈਨਿਕ ਅਟੈਕ ਤੋਂ ਮੈਂ ਬਾਹਰ ਆ ਜੂੰਗੀ। ਫਿਰ ਉਹਨੂੰ ਮੈਂ ਗੱਲਾਂ ਕੀਤੀਆਂ। ਹੁਣ ਗੱਲਾਂ ਵੀ ਮੈਂ ਛੇ ਛੇ ਦੱਸਣ ਲੱਗ ਗਿਆ। ਮੈਂ ਕਿਹਾ ਜੀ ਮੈਂ ਇੰਡੀਆ ਤੋਂ ਆਇਆ, ਯੂਟਿਊਬਰ ਆਇਆ ਵਾ। ਜਦੋਂ ਆਇਆ, ਉਹਦੇ ਨਾਲ ਗੱਲਾਂ ਗੁੱਲਾਂ ਕੀਤੀਆਂ, ਫਿਰ ਉਹ ਵਿਚਾਰੀ ਠੀਕ ਹੋ ਗਈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜ਼ਿੰਦਗੀ 'ਚ ਤੇਰੇ ਟੈਨਸ਼ਨ ਚੱਲਦੀ ਹੈ ਕੋਈ? ਕਹਿੰਦੀ ਹਾਂ, ਟੈਨਸ਼ਨ ਚੱਲਦੀ ਹੈ। ਮਤਲਬ ਐਡੇ ਛੋਟੇ ਛੋਟੇ ਜਵਾਕ ਵੀ ਅੱਜ ਕੱਲ੍ਹ ਟੈਨਸ਼ਨਾਂ ਨੇ ਮਾਂਜ ਰੱਖੇ ਨੇ। ਮੈਂ ਕਿਹਾ ਸਟੂਡੈਂਟ ਆ? ਕਹਿੰਦੀ ਹਾਂ, ਸਟੂਡੈਂਟ ਆ। ਮੈਂ ਕਿੱਥੇ ਚੱਲੀ ਆ? ਕਹਿੰਦੀ ਕਾਨਫਰੰਸ ਆ ਮੇਰੀ, ਕਾਨਫਰੰਸ 'ਚ ਚੱਲੀ ਆ ਮੈਂ ਕਿਤੇ। ਤਾਂ ਕਰਕੇ ਫਿਰ ਉਹ ਪੈਨਿਕ ਅਟੈਕ ਤੋਂ ਬਾਹਰ ਆ ਗਈ। ਹੁਣ ਉਹ ਵੀਡੀਓ ਤਾਂ ਨਹੀਂ ਬਣਾ ਸਕਦੇ ਸੀ, ਵੀਡੀਓ ਬਣਾ ਕੇ ਮੈਂ ਤੁਹਾਨੂੰ ਦੱਸਾਂ ਮੈਂ ਉਹਨੂੰ ਕਿਵੇਂ ਬਾਹਰ ਕੱਢਿਆ, ਕਿਉਂਕਿ ਉਹ ਵਿਚਾਰੀ ਰੋਣ ਲੱਗ ਗਈ ਤੇ ਛੇਤੀ ਛੇਤੀ ਹੱਥ ਮਾਰਨ ਲੱਗੀ, ਕਹਿੰਦੀ ਮੇਰੇ ਨਾਲ ਗੱਲਾਂ ਕਰ, ਮੈਨੂੰ ਗੱਲ ਨਾ ਔੜੇ। ਫਿਰ ਕਿਉਂਕਿ ਕਦੇ ਕਦੇ ਹੈਂਡਲ ਨਹੀਂ ਨਾ ਕੀਤਾ ਹੁੰਦਾ ਇਹੋ ਜਿਹੀ ਚੀਜ਼, ਮੈਂ ਤਾਂ ਪਾਣੀ ਪੂਣੀ ਦੇ ਸਕਦਾ ਸੀ ਉਹਨੂੰ। ਉਹ ਕਹਿੰਦੀ ਵੀ ਇਹਦੇ ਨਾਲ ਨਹੀਂ ਪੀ ਸਕਦੀ ਮੈਂ, ਕੋਲਡ ਡਰਿੰਕ ਨਹੀਂ ਪੀ ਸਕਦੀ, ਇਹ 'ਚ ਕੈਫੀਨ ਹੁੰਦੀ ਆ, ਮੈਨੂੰ ਹੋਰ ਜ਼ਿਆਦਾ ਪ੍ਰੋਬਲਮ ਆ ਜੂਗੀ। ਐਂ ਕਰਕੇ ਕੋਈ ਗੱਲ ਸੀ। ਹੁਣ ਇੱਥੋਂ ਥੋੜ੍ਹਾ ਜਿਹਾ ਆਪਾਂ ਨੇੜੇ ਜਾਣਾ। ਕਿੰਨਾ ਰਹਿ ਗਿਆ ਇੰਡੀਅਨ ਰੈਸਟੋਰੈਂਟ? ਕੀ ਹੋ ਗਿਆ ਇਹਨੂੰ? ਢਾਈ ਸੌ ਮੀਟਰ ਰਹਿ ਗਿਆ। ਆਹ ਦੇਖੋ, ਸਾਰੇ ਹੀ ਇਹ ਲਾਲ ਲਾਲ ਬਿਲਡਿੰਗਾਂ ਦਿਖ ਰਹੀਆਂ ਨੇ ਧੁਰ ਤੱਕ। ਇੱਧਰ ਵੀ ਕੰਧਾਂ ਸਾਰੀਆਂ ਲਾਲ ਨੇ। ਇਹ ਰੈੱਡ ਸਿਟੀ ਆ ਇਹ। ਇੱਕ ਇੱਥੇ ਰੈੱਡ ਸਿਟੀ ਆ, ਇੱਕ ਵਾਈਟ ਸਿਟੀ ਆ ਤੇ ਇੱਕ ਬਲੂ ਸਿਟੀ ਆ। White city Casablanca, red city Marrakech, blue city cash ਹੋਫਨ ਕਰਕੇ ਕੋਈ ਐ ਜਗ੍ਹਾ ਨਾਰਥ ਮੋਰੋਕੋ ਦੇ ਵਿੱਚ ਆ ਗਈ ਉਹ। ਉਧਰ ਆਪਾਂ ਗਏ ਨਹੀਂ ਹੈਗੇ ਤੇ ਫਿਲਹਾਲ ਤੁਹਾਨੂੰ ਰੈੱਡ ਸਿਟੀ ਦਿਖਾਉਣ ਲੈ ਕੇ ਆਏ ਆ। ਇੱਧਰ ਸਾਹਮਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਮੁੰਡੇ ਜਾ ਰਹੇ ਨੇ। ਸਾਰਾ ਟੂਰਿਸਟਾਂ ਦਾ ਟੋਲਾ ਜਾ ਰਿਹਾ ਹੈ। ਇੱਧਰ ਲਿਖਿਆ ਹੋਇਆ ਜੀ ਸਾਹਮਣੇ Clay Oven authentic Indian cuisine। ਇਹਦੇ ਅੰਦਰ ਆਪਾਂ ਚੱਲਦੇ ਹਾਂ। ਵੈਸੇ ਇੰਡੀਅਨ ਰੈਸਟੋਰੈਂਟ ਨਹੀਂ ਲਿਖਿਆ ਹੋਇਆ, ਤਾਂ ਮੈਨਿਊ ਮੂਨਿਊ ਦੇਖ ਕੇ ਪਤਾ ਲੱਗਦਾ ਵੀ ਇਹ ਇੱਕ ਇੰਡੀਅਨ ਰੈਸਟੋਰੈਂਟ ਆ। ਜਿਹੜੇ ਹਿਸਾਬ ਨਾਲ ਇਹਨਾਂ ਨੇ ਚਾਦਰਾਂ ਜਿਹੀਆਂ ਵਿਛਾਈਆਂ ਨੇ ਅੰਦਰ ਚਿੱਟੀਆਂ ਜੀਆਂ, ਪੂਰਾ ਵੱਟ ਕੱਢਣਗੇ ਇਹ ਰੇਟ ਵਾਲਾ। It's hello brother. ਤੇ ਮੈਨੂੰ ਕਾਫੀ ਲੋਕ ਕਹਿੰਦੇ ਹੁੰਦੇ ਨੇ, ਭਾਈ ਆਪਦਾ ਫੂਡ ਵੀ ਦਿਖਾਇਆ ਕਰੋ, ਕਿਉਂਕਿ ਫੂਡ ਮੇਰਾ ਐ ਨਾ ਵੀ ਬਾਹਰ ਤਾਂ ਮੈਂ ਕੋਈ ਟਰਾਈ ਕਰਦਾ ਨਹੀਂ, ਮੇਰੀ ਸਿੰਪਲ ਦਾਲ ਰੋਟੀ ਹੁੰਦੀ ਹੈ, ਤਾਂ ਕਰਕੇ ਮੈਂ ਬਾਹਲਾ ਬਾਹਲਾ ਉਹ 'ਤੇ ਫੋਕਸ ਨਹੀਂ ਕਰਦਾ। ਜੇ ਤੁਸੀਂ ਵੈਸੇ ਮੈਂ ਦਿਖਾਉਣਾ ਹੀ ਹੁੰਦਾ ਮਾੜਾ ਮੋਟਾ ਜਿਹੜੀ ਦਾਲ ਰੋਟੀ ਹੁੰਦੀ ਹੈ ਮੇਰੀ। ਤੇ ਇਧਰਲੇ ਪਾਸੇ ਦੇਖੋ ਆਪਣਾ ਪਨੀਰ ਆ ਤੇ ਉਹ ਕੰਪਲੀਮੈਂਟਰੀ ਮਟਰ ਆ ਗਏ ਜਿਹੜੇ ਬੱਸ ਸਟੈਂਡਾਂ 'ਤੇ ਮਿਲਦੇ ਹੁੰਦੇ ਨੇ ਹਲਵਾਈਆਂ ਵਾਲੀਆਂ ਦੁਕਾਨਾਂ 'ਤੇ। ਇਧਰਲੇ ਪਾਸੇ ਆਪਣੇ ਗਾਰਲਿਕ ਨਾਨ ਆ ਗਏ। ਠੀਕ ਹੈ ਜੀ। ਲੋ ਜੀ, ਖਾ ਪੀ ਕੇ ਆ ਗਏ। ਇੱਕ ਸੌ ਪਚਵੰਜਾ ਦਰਾਮ ਦਾ ਬਿੱਲ ਬਣਿਆ ਤੇ ਕਰੰਸੀ ਨੂੰ ਜੇ ਨੌ ਨਾਲ ਗੁਣਾ ਕਰੀਏ। ਸੌਰੀ, ਨੋ ਵੀਡੀਓ।
ਓ ਓਕੇ ਓਕੇ ਓਕੇ। ਬਾਈ ਕਹਿੰਦਾ ਵੀ ਮੋਟਰਸਾਈਕਲ ਤੇ ਆਉਂਦਾ ਬੰਦਾ ਕੋਈ ਤੇਰੇ ਹੱਥ ਚੋਂ ਖੋਹ ਕੇ ਲੈ ਜਾਊਗਾ, ਵੀ ਇਹਨੂੰ ਹਿਸਾਬ ਨਾ ਬਣਾ, ਐਂ ਕਹਿੰਦਾ ਸੀ, ਕਹਿੰਦਾ ਐਂ ਇਸ਼ਾਰਾ ਕਰਦਾ ਸੀ ਉਹ। ਮੈਂ ਕਹਿੰਦਾ ਵੀ ਇੱਕ ਸੌ ਪਚਵੰਜਾ ਬਿੱਲ ਬਣਿਆ ਸੀ, ਇੱਕ ਸੌ ਪਚਵੰਜਾ ਦੇ ਹਿਸਾਬ ਨਾਲ ਚੌਦਾਂ ਸੌ ਰੁਪਈਆ ਬਣ ਗਿਆ ਇੰਡੀਆ ਦਾ। ਖਾਸਾ ਮਹਿੰਗਾ ਕੰਮ ਆ ਯਾਰ ਰੋਟੀ ਵਾਲਾ। ਪਰ ਗੱਲ ਐ ਆ ਵੀ ਰੋਟੀ ਖਾਈ ਦੀ ਵੀ ਇੱਕ ਟਾਈਮ, ਜਿਵੇਂ ਸਵੇਰ ਦੇ ਤਾਂ ਚਾਹਾਂ ਬਿਸਕੁਟ ਜਾਂ ਕੋਲਡ ਡਰਿੰਕ ਚੱਲ ਰਿਹਾ ਸੀ ਹਨਾ, ਹੁਣ ਰੋਟੀ ਖਾ ਲਈ, ਹੁਣ ਰਾਤ ਨੂੰ ਭੁੱਖ ਨਹੀਂ ਲੱਗੀ, ਸਾਢੇ ਅੱਠ ਤਾਂ ਵੱਜ ਗਏ, ਹੁਣ ਸਵੇਰ ਤੇ ਗੱਲ ਗਈ। ਤਾਂ ਇੱਕ ਟਾਈਮ ਦੀ ਚੌਦਾਂ ਸੌ ਰੁਪਈਆ ਤਾਂ ਜ਼ਿਆਦਾ ਆ, ਪਰ ਜੇ ਸਾਰੇ ਦਿਨ 'ਚ ਇੱਕ ਵਾਰੀ ਖਾਣੀ ਆ ਚੌਦਾਂ ਸੌ ਦੀ ਫਿਰ ਠੀਕ ਆ। Sorry, thank you.
Big welcome.
Oh, thank you so much.
Big welcome.
Thank you, thank you.
Where the way?
ਹੈਂ?
Where the way?
I am going to a hotel.
Where you know hotel?
No, no, I don't know the name. Very uh, three kilometers from here, I will uh, hire a taxi. Advance ਆ ਬਾਈ ਕੰਮ ਇੱਥੇ। ਮਿੰਨੀ ਕੂਪਰ, ਫਰਾਰੀਆਂ, ਰੇਂਜ ਰੋਵਰਾਂ, ਜੀ ਵੈਗਨਾਂ, ਇਹੋ ਜਿਹਾ ਕੁਝ ਸੜਕਾਂ ਤੇ ਆਮ ਹੀ ਦੇਖਣ ਨੂੰ ਮਿਲ ਜੂਗਾ। ਮੈਂ ਹੁਣ ਕੋਈ ਟੈਕਸੀ ਵਾਲੇ ਦੀ ਵੇਟ ਕਰ ਰਿਹਾ, ਜੇ ਆਪਾਂ ਨੂੰ ਕੋਈ ਮਿਲ ਜੇ। ਆ ਆ ਗਿਆ ਬਾਈ। Hello brother, Bahia Palace, Bahia.
Bhaiya,
Near near Bahia Palace. My hotel is near Bahia Palace.
what is your G P S?
Uh, this is my hotel, Dar S I.
Move, move.
How much?
How much is it?
How much you will charge?
No problem.
No, brother, tell me.
one hundred.
Oh my God, one hundred is not okay, bro. Very near, only three kilometers.
Fifty hundred.
Oh no.
Oh.
twenty, twenty is maximum. twenty, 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 brother.
Fifty. Month, month.
It's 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 evening time. It's closing time.
D'accord, month.
twenty, okay?
Month, month. D'accord, d'accord.
Okay. Let me wait, wait. Thank you, brother, thank you. ਲਓ ਜੀ, ਟੈਕਸੀ ਦੇ ਵਿੱਚ ਬਹਿ ਕੇ ਤੁਸੀਂ ਸ਼ਹਿਰ ਦੀ ਝਲਕ ਦੇਖ ਲਓ। ਕੱਲ ਤਾਂ ਆਪਾਂ ਤੁਰ ਫਿਰ ਕੇ ਹੀ ਘੁੰਮਣਾ, ਤੇ ਬਾਈ ਹੋਰੇ ਮੰਗਦੇ ਸੀ ਸੌ, ਆਪਾਂ ਵੀਹ ਦੇ ਵਿੱਚ ਗੱਲ ਨਿਬੇੜਤੀ। ਅੱਸੀ ਵੱਧ ਮੰਗ ਰਿਹਾ ਸੀ। ਮੈਂ ਦਸ ਕਹਿਣ ਲੱਗਿਆ ਸੀ ਪਹਿਲਾਂ, ਮੈਂ ਕਿਹਾ ਚੱਲ ਕੋਈ ਨਾ ਵੀਹ ਦੇ ਦਿੰਦੇ ਆ, ਹੁਣ ਆਥਣ ਦਾ ਟਾਈਮ ਆ, ਠੀਕ ਆ। ਬਾਈ ਬਾਈ ਨੇ ਕਹਿਤਾ, ਕਹਿੰਦਾ ਕੋਈ ਚੱਕਰ ਨਹੀਂ, ਆਈ ਬਹਿ ਜਾ। ਜਿਹੜਾ ਬੰਦਾ ਕਹਿ ਦੇਣਾ ਤੁਹਾਨੂੰ ਵੀ ਕੋਈ ਚੱਕਰ ਨਹੀਂ, ਆਈ ਬਹਿ ਜਾ, ਉਹ ਤਾਂ ਇਹੋ ਜਿਹੀ ਚੇਪੀ ਪੱਟੂ ਨਾ ਤੁਹਾਡੀ, ਤੁਸੀਂ ਯਾਦ ਰੱਖੋਗੇ। ਤੇ ਫਿਰ ਵੀਹ ਦੇ ਵਿੱਚ ਗੱਲ ਨਿਬੇੜ ਲਈ। ਸਾਢੇ ਤਿੰਨ ਕਿਲੋਮੀਟਰ ਆਪਾਂ ਜਾਣਾ, ਕੋਈ ਉੱਥੇ ਫੇਮਸ ਲੋਕੇਸ਼ਨ ਆ, ਉਹਨੂੰ ਬਾਹੀਆ ਲੋਕੇਸ਼ਨ ਕਿਹਾ, ਬਾਹੀਆ ਪੈਲੇਸ ਕਿਹਾ ਜਾਂਦਾ, ਤੇ ਉਹਦੇ ਨੇੜੇ ਆਪਣਾ ਹੋਟਲ ਆ। No brother, we talk about twenty dirhams, twenty.
Oh, no, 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 no.
No, no.
No, no.
Thank you. ਵੀਹ ਦਰਾਮ ਦੀ ਗੱਲ ਹੋਈ ਸੀ, ਤੁਸੀਂ ਰਿਕਾਰਡਿੰਗ ਵੀ ਦੇਖੀ ਹੋਣੀ। ਇੱਥੇ ਉਤਰ ਕੇ ਬਾਈ ਕਹਿੰਦਾ ਤੀਹ, ਮੈਂ ਦਸ ਦੇਣ ਨੂੰ ਫਿਰਦਾ ਸੀ। ਫਿਰ ਉਹੀ ਗੱਲ ਆ ਵੀ ਚੱਲ ਆਪਣੇ ਕੋਲ ਰਿਕਾਰਡਿੰਗ ਤਾਂ ਹੈਗੀ ਸੀ, ਪਰ ਜੇ ਬਹਿਸਬਾਜ਼ੀ ਹੋ ਜਾਂਦੀ ਫਿਰ ਆਪਾਂ ਕੁਝ ਨਹੀਂ ਕਰ ਸਕਦੇ ਸੀ, ਆਪਾਂ ਨੂੰ ਦੇਣੇ ਹੀ ਪੈਣਗੇ। ਪਰ ਫਿਰ ਵੀ ਰਿਕਾਰਡ ਰਿਕੂਡ ਬੰਦਾ ਰੱਖੇ ਕੋਲ, ਜ਼ਿਆਦਾ ਵਧੀਆ ਹੋ ਜਾਂਦਾ।
ਲੋ ਜੀ, ਰੂਮ ਦੇ ਵਿੱਚ ਆ ਕੇ ਬਹਿ ਗਏ ਆ। ਬਹੁਤ ਸੋਹਣਾ ਹੋਟਲ ਬਣਿਆ ਹੋਇਆ ਇਹ, ਤੇ ਮੈਂ ਇੱਥੇ ਬੁਕਿੰਗ ਡੋਟ ਕੌਮ 'ਤੇ ਇਹਨੂੰ ਬੁੱਕ ਕਰ ਰਿਹਾ ਸੀ ਔਨਲਾਈਨ। ਜਦੋਂ ਪੇਮੈਂਟ ਕਰਨ ਦੀ ਕੋਸ਼ਿਸ਼ ਕਰਦਾ ਸੀ ਨਾ, ਪੇਮੈਂਟ ਨਹੀਂ ਹੋ ਰਹੀ ਸੀ। ਤੁਸੀਂ ਆਪ ਦੇਖੋ ਬਈ, ਜਿੰਨੇ ਦਾ ਆਪਣਾ ਖਾਣ ਪੀਣ ਦਾ ਬਿੱਲ ਬਣ ਗਿਆ, ਉਦੋਂ ਅੱਧੇ ਰੇਟ ਦਾ ਇਹ ਮੈਨੂੰ ਹੋਟਲ ਮਿਲ ਗਿਆ ਰਹਿਣ ਵਾਸਤੇ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇੱਥੇ ਖਾਣਾ ਪੀਣਾ ਮਹਿੰਗਾ ਅਤੇ ਰਹਿਣਾ ਸਸਤਾ, ਹੋਟਲ ਸਸਤੇ ਨੇ, ਟ੍ਰੇਨਾਂ ਵੀ ਕਿਤੇ ਨਾ ਕਿਤੇ ਸਸਤੀ ਹੈ, ਕਿਤੇ ਕਿਤੇ ਮਹਿੰਗੀ ਆ, ਐਂ ਜਿਹੇ ਰੇਟ ਆ ਹੈ ਨਾ, ਪਰ ਖਾਣ ਪੀਣ ਬਹੁਤ ਜ਼ਿਆਦਾ ਮਹਿੰਗਾ। ਮੈਂ ਤੁਹਾਨੂੰ ਸਵੇਰੇ ਵੀ ਦੱਸ ਕੇ ਹਟਿਆ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਘਰ ਦੇ ਵਿੱਚ, ਬਲੂ ਬਲੂ ਸਾਰੇ ਘਰ ਹੀ ਇੱਥੇ ਐਵੇਂ ਨੇ। ਇਹਦੀ ਵੀ ਛੱਤ ਦੇਖੋ ਲੈ, ਇੱਥੇ ਦੇਖੀ ਐਂ ਹੱਥ ਲੱਗੀ ਜਾਂਦਾ ਛੱਤਾਂ ਨੂੰ। ਅਤੇ ਇਹ ਸਾਰਿਆਂ ਕੋਲ ਐਵੇਂ ਐਂ ਦੇਸੀ ਪੱਖੇ ਹੁੰਦੇ ਨੇ ਆਹ ਵਾਲੇ। ਆਹ ਆਪਣਾ ਕਮਰਾ, ਇੱਕ ਬੈੱਡ ਇੱਧਰ ਲੱਗਿਆ ਹੋਇਆ, ਇੱਕ ਬੈੱਡ ਇੱਧਰ ਲੱਗਿਆ ਹੋਇਆ, ਅਤੇ ਮੈਂ ਇਕੱਲੇ ਨਹੀਂ ਰਹਿਣਾ। ਇਹ ਮੈਨੂੰ ਨੌ ਸੌ ਰੁਪਏ ਦਾ ਮਿਲ ਗਿਆ ਕਮਰਾ। ਹੁਣ ਮੈਂ ਦੋ ਰਾਤਾਂ ਰਹਿਣਾ ਇੱਥੇ ਅਠਾਰਾਂ ਸੌ ਰੁਪਏ 'ਚ, ਪੰਦਰਾਂ ਸੌ ਦੀ ਮੈਂ ਰੋਟੀ ਖਾ ਆਇਆ। ਅਤੇ ਉਹ ਜਿਹੜੀ ਮੈਂ ਕੁੜੀ ਮੈਂ ਹੁਣ ਫੇਰ ਯਾਦ ਕਰੀ ਜਾਂਦਾ ਸੀ ਯਾਰ, ਮੈਂ ਕਿਹਾ ਵੀ ਇਹ ਕੀ ਸੀਨ ਜਿਹਾ ਹੋ ਗਿਆ। ਉਹ ਕੁੜੀ ਮੈਨੂੰ ਕਹਿੰਦੀ ਨਾ, ਕਹਿੰਦੀ ਵੀ ਮੇਰੇ ਕੋਲ ਕੋਈ ਚੀਜ਼ ਨਹੀਂ ਹੈਗੀ ਤੈਨੂੰ ਦੇਣ ਵਾਸਤੇ, ਨਹੀਂ ਤੈਨੂੰ ਮੈਂ ਕੋਈ ਨਾ ਕੋਈ ਗਿਫਟ ਦੇਣਾ ਸੀ, ਵੀ ਤੂੰ ਅੱਜ ਮੈਨੂੰ ਬਚਾ ਲਿਆ। ਉਹ ਕੁੜੀ ਨੇ ਮੈਨੂੰ ਐਵੇਂ ਕਿਹਾ, ਅਤੇ ਉਹ ਤਾਂ ਵਿਚਾਰੀ ਰੋ ਕੇ ਐਂ ਜੇ ਕਰੀ, ਮੈਂ ਪਤਾ ਨਹੀਂ, ਮੈਂ ਤਾਂ ਉਹੀ ਸੋਚੀ ਜਾਵਾਂ, ਮੈਂ ਕਿਹਾ ਯਾਰ ਆਹ ਕੀ ਚੱਕਰ ਜਿਹਾ ਹੁੰਦਾ। ਅਤੇ ਚਲੋ ਇਹ ਵੀ ਕੋਈ ਚੀਜ਼ਾਂ ਹੁੰਦੀਆਂ ਹੋਣਗੀਆਂ ਭਾਈ। ਚਲ ਮੈਂ ਗੱਲਾਂ ਗੁੱਲਾਂ ਕਰਕੇ ਉਹਨੂੰ ਡਿਸਟਰੈਕਟ ਕਰਕੇ ਜਾਂਦੀ ਹੋਈ ਵਿਚਾਰੀ ਵਧੀਆ ਮੇਰਾ ਧੰਨਵਾਦ ਕਰਕੇ ਗਈ। ਅਤੇ ਇਹਨਾਂ ਨੂੰ welcome to Morocco, welcome to Morocco ਕਹਿਣ ਦੀ ਬਾਹਲੀ ਆਦਤ ਪਈ ਹੁੰਦੀ ਹੈ, ਉਹ ਵੀ ਵਿਚਾਰੀ ਅੱਠ ਨੌ ਵਾਰੀ ਮੈਨੂੰ ਕਹਿ ਕੇ ਗਈ। ਸੋ ਇਹੀ ਆ ਅੱਜ ਦੀ ਵੀਡੀਓ ਦੇ ਵਿੱਚ। ਹੁਣ ਇੱਥੋਂ ਮਤਲਬ ਇੱਥੇ ਆਪਾਂ ਰਾਤ ਕੱਟਾਂਗੇ। ਖਾਣ ਪੀਣ ਦਾ ਕੋਈ ਮਤਲਬ ਹੁਣ ਹਿਸਾਬ ਨਹੀਂ ਹੈਗਾ, ਟੈਟ ਆ, ਫੁੱਲ ਆ ਕੰਮ। ਪਾਣੀ ਦੀ ਬੋਤਲ ਮੈਂ ਆਪਦੇ ਕੋਲ ਰੱਖ ਲੂੰਗਾ ਅਤੇ ਸਵੇਰੇ ਆਪਾਂ ਜਾਵਾਂਗੇ ਇੱਥੋਂ ਦੀ ਜਿਹੜੀ ਫੇਮਸ ਇੱਕ ਜਗ੍ਹਾ। ਸਵੇਰੇ ਤਾਂ ਨਹੀਂ ਜਾਂਦੇ, ਦੁਪਹਿਰ ਤੋਂ ਬਾਅਦ ਜਾਵਾਂਗੇ, ਕਿਉਂਕਿ ਕੱਲ੍ਹ ਵੀ ਇੱਥੇ ਰੁਕਣਾ ਪੈਣਾ। ਉਹ ਥਾਂ ਦੇਖਣ ਵਾਲੀ ਆ, ਉਹ ਸ਼ਾਮ ਨੂੰ ਜ਼ਿਆਦਾ ਵਧੀਆ ਰਹਿੰਦੀ ਆ। ਸਵੇਰੇ ਦੇਖਣ ਦਾ ਕੋਈ ਫਾਇਦਾ ਨਹੀਂ, ਸਵੇਰੇ ਬਾਰਾਂ ਇੱਕ ਵਜੇ ਤੋਂ ਪਹਿਲਾਂ ਇੱਥੇ ਕੁਛ ਵੀ ਨਹੀਂ ਖੁੱਲ੍ਹਦਾ ਹੈ ਨਾ, ਚੀਜ਼ਾਂ ਮਤਲਬ ਟੂਰਿਸਟ ਘੱਟ ਘੁੰਮਦੇ ਨੇ, ਧੁੱਪ ਬਹੁਤ ਜ਼ਿਆਦਾ ਆ। ਤਾਂ ਕਰਕੇ ਫਿਰ ਮੈਂ ਇੱਥੇ ਦੋ ਦਿਨਾਂ ਵਾਸਤੇ ਰਿਹਾ। ਹੁਣ ਤਾਂ ਰਾਤ ਪੈ ਹੀ ਗਈ, ਕਿਉਂਕਿ ਅੱਜ ਸਫ਼ਰ ਬਹੁਤ ਦੂਰ ਸੀ, ਸੱਤ ਸੌ ਸਾਢੇ ਸੱਤ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਆਪਾਂ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਰੀਜ਼ ਕਿਵੇਂ ਲੱਗ ਰਹੀ ਆ, ਅਤੇ ਜੇ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਬਸ ਵੇਟ ਕਰੋ, ਇਹੋ ਜਿਹੇ ਇਹੋ ਜਿਹੇ ਪਟਾਕੇ ਪੈਣ ਵਾਲੇ ਨਾ ਅੱਗੇ ਥੋੜ੍ਹੇ ਦਿਨਾਂ ਤੱਕ ਤੁਸੀਂ ਵੀ ਕਹੋਗੇ ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।